ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ? ਸਿਹਤਾਂ ਠੀਕ ਹੈ ਜੀ?
ਵਧੀਆ, ਐਨ ਫਿੱਟ, ਉਮਰ ਦੇ ਮੁਤਾਬਿਕ ਫਿੱਟ।
ਉਮਰ ਦੇ ਮੁਤਾਬਿਕ ਫਿੱਟ ਹੈ, ਬਿਲਕੁਲ ਠੀਕ ਹੈ। ਅੱਛਾ, ਕਦੋਂ ਦਾ ਜਨਮ ਹੈ ਤੁਹਾਡਾ ਜੀ?
ਮੇਰਾ ਮੇਰੇ ਮੈਂ ਤੁਹਾਨੂੰ ਦੱਸਿਆ ਨਾ ਵੀ ਡਾਕੂਮੈਂਟਰੀ ਹੈ ਪੰਜ ਬਾਰਾਂ ਉੱਨੀ ਸੌ ਤੇਤੀ।
ਪੰਜ ਬਾਰਾਂ ਉੱਨੀ ਸੌ ਤੇਤੀ ਡਾਕੂਮੈਂਟਸ ਦੇ ਵਿੱਚ।
ਹਾਂ, ਉਦੋਂ ਤੋਂ ਡਾਕੂਮੈਂਟਰੀ ਉਹੀ ਚੱਲਦੀ ਹੈ।
ਹੂੰ
ਮੈਟ੍ਰਿਕ ਦੇ ਸਰਟੀਫਿਕੇਟ ਤੋਂ ਲੈ ਕੇ ਆਰਮੀ 'ਚ, ਸਿਵਲ 'ਚ, ਹਰੇਕ ਜਿੱਥੇ ਵੀ ਗਏ ਹੁਣ ਉਹੀ ਪੰਜ ਬਾਰਾਂ ਉੱਨੀ ਸੌ ਤੇਤੀ ਚੱਲਦੀ।
ਅੱਛਾ, ਤੁਸੀਂ ਆਰਮੀ 'ਚ ਵੀ ਰਹੇ ਹੈ?
ਮੈਂ ਆਰਮੀ 'ਚ ਰਿਹਾ ਅਠਾਈ ਸਾਲ।
ਅਠਾਈ ਸਾਲ ਆਰਮੀ 'ਚ ਰਹੇ।
ਹਾਂਜੀ।
ਕਿਹੜੇ ਸੰਨ 'ਚ ਰਿਟਾਇਰ ਹੋਏ ਤੁਸੀਂ?
ਮੈਂ ਹੋਇਆ ਉਨਾਸੀ 'ਚ ਜੀ, ਮੈਂ ਪਹਿਲੀ ਜੂਨ ਉਨਾਸੀ ਸੈਵਨਟੀ ਨਾਈਨ ਨੂੰ।
ਉਨਾਸੀ 'ਚ।
ਹਾਂ।
ਅੱਛਾ, ਹੁਣ ਆਪਾਂ ਗੱਲ ਕਰਨੀ ਹੈ, ਪਹਿਲਾਂ ਆਪਣਾ ਨਾਂ ਦੱਸੋ ਪੂਰਾ ਜੀ।
ਮੇਰਾ ਨਾਮ ਕੇਹਰ ਸਿੰਘ ਹੈ ਜੀ।
ਸਰਦਾਰ ਕੇਹਰ ਸਿੰਘ ਬਾਪੂ ਜੀ।
ਹਾਂਜੀ।
ਪਿੰਡ ਕਿਹੜਾ ਜੀ ਆਪਾਂ ਜਿੱਥੇ ਬੈਠੇ?
ਪਿੰਡ ਖੇੜੀ, ਤਹਿਸੀਲ ਰੋਪੜ, ਜ਼ਿਲ੍ਹਾ ਰੋਪੜ, ਡਾਕਖਾਨਾ ਬਰਕਾਲੀ।
ਪਿੰਡ ਖੇੜੀ, ਹੂੰ ਜੀ। ਹੂੰ ਤੁਹਾਡੇ ਪਿਤਾ ਜੀ ਦਾ ਨਾਂ?
ਈਸ਼ਰ ਸਿੰਘ।
ਦਾਦਾ ਜੀ ਦਾ ਨਾਂ, ਬਾਬਾ ਜੀ ਦਾ ਨਾਂ?
ਉਹਦਾ ਨਾਮ ਲਾਲ ਸਿੰਘ।
ਲਾਲ ਸਿੰਘ।
ਹਾਂ।
ਹੂੰ ਮਾਤਾ ਜੀ ਦਾ ਨਾਂ ਤੁਹਾਡੀਆਂ ਦਾ?
ਹੈਂ?
ਤੁਹਾਡੇ ਮਾਤਾ ਜੀ ਦਾ ਨਾਂ?
ਪਰਮੇਸ਼ਰੀ।
ਪਰਮੇਸ਼ਰੀ।
ਹਾਂਜੀ।
ਦਾਦੀ ਜੀ ਦਾ ਨਾਂ?
ਦੁਰਗੀ।
ਦੁਰਗੀ।
ਹਾਂਜੀ।
ਇਹ ਸਾਰੀਆਂ ਚੀਜ਼ਾਂ ਅਸੀਂ ਪੁੱਛਦੇ ਆਂ, ਪਿੱਛੇ ਲੈ ਕੇ ਜਾਂਦੇ ਹਾਂ ਅਸੀਂ।
ਠੀਕ ਹੈ।
ਠੀਕ ਹੈ, ਪਿਛਲੀਆਂ ਗੱਲਾਂ ਸ਼ੁਰੂ ਕਰਨੀਆਂ। ਦੇਖੋ, ਤੁਸੀਂ ਸਿਹਤਯਾਬ ਹੈ, ਪਰਮਾਤਮਾ ਵਾਹਿਗੁਰੂ ਤੁਹਾਨੂੰ ਇਸ ਤਰ੍ਹਾਂ ਹੀ ਸਿਹਤਯਾਬ ਰੱਖੇ। ਬੜੇ ਘੱਟ ਬਜ਼ੁਰਗ ਜਿਹੜੇ ਸਾਨੂੰ ਮਿਲਦੇ ਹੈ ਤੇ ਅਸੀਂ ਸਮਝਦੇ ਹਾਂ ਬਜ਼ੁਰਗ ਅਸਲੀ ਹੀਰੇ ਹੈ, ਤੇ ਅਸੀਂ ਅਸਲੀ ਹੀਰਿਆਂ ਦੀ ਚਮਕ ਜਿਹੜੀ ਹੈ ਦੁਨੀਆ ਤੱਕ ਪਹੁੰਚਾਣੀ ਚਾਹੁੰਦੇ ਹਾਂ। ਇਸ ਕਰਕੇ ਤੁਹਾਡੇ ਕੋਲ ਆਏ ਹਾਂ, ਗੱਲਾਂ ਬਾਤਾਂ ਕਰਨ ਆਏ ਹਾਂ ਜੀ।
ਬਹੁਤ ਕਦੇ ਗੱਲ ਠੰਡਾ ਠੰਡਾ।
ਹਾਂ ਨਾ, ਠੰਡਾ ਠੰਡਾ ਪੀਆਂਗੇ ਬਾਅਦ ਚ ਤੇ।
ਅੱਛਾ।
ਹਾਂ, ਬਾਅਦ 'ਚ ਤੇ ਪੀਆਂਗੇ, ਚਾਹ ਵੀ ਪੀ ਕੇ ਜਾਵਾਂਗੇ, ਐਸੀ ਕੋਈ ਗੱਲ ਨਹੀਂ ਹੈ।
ਹਾਂ,
ਅੱਛਾ, ਫਿਰ ਤੁਸੀਂ ਦਸਵੀਂ ਕਿਹੜੇ ਸਕੂਲ ਚੋਂ ਕੀਤੀ ਹੈ?
ਮੈਂ school high Khalsa high school Kurali ਤੋਂ।
ਖਾਲਸਾ ਹਾਈ ਸਕੂਲ ਕੁਰਾਲੀ ਚੋਂ। ਕਿਹੜੇ ਸਾਲ 'ਚ ਕੀਤੀ ਹੈ?
ਮੈਂ ਇਕਵੰਜਾ 'ਚ, ਨਾ ਪੰਜਾਹ 'ਚ, ਸੌਰੀ, ਉੱਨੀ ਸੌ ਪੰਜਾਹ 'ਚ, ਇਕਵੰਜਾ 'ਚ ਤਾਂ ਮੈਂ ਭਰਤੀ ਹੋ ਗਿਆ।
ਉੱਨੀ ਸੌ ਇਕਵੰਜਾ। ਉੱਨੀ ਸੌ ਹੂੰ ਇਕਵੰਜਾ 'ਚ ਭਰਤੀ ਹੋਏ।
ਹਾਂ, ਚੌਦਾਂ ਪੰਜ ਇਕਵੰਜਾ ਨੂੰ।
ਅੱਛਾ, ਡੇਟਾਂ ਯਾਦ ਹੈ ਤੁਹਾਨੂੰ?
ਹਾਂਜੀ।
ਚੌਦਾਂ ਪੰਜ ਇਕਵੰਜਾ ਨੂੰ ਤੁਸੀਂ ਭਰਤੀ ਹੋਏ।
ਹਾਂਜੀ।
ਆਹ ਬਹੁਤ ਵਧੀਆ ਜੀ ਗੱਲ ਕੀ ਤੁਹਾਨੂੰ ਮਿਤੀਆਂ ਪੂਰੀਆਂ ਯਾਦ ਹੈਗੀਆਂ।
ਹਾਂ, ਪਹਿਲਾਂ ਅਸੀਂ ਫਿਰ ਦੂਸਰੀ ਜਮਾਤ ਤੱਕ ਹੋਰ ਕਿਤੇ ਸਕੂਲ ਨਹੀਂ ਸੀ, ਇੱਥੇ ਦਾ ਪਰ ਹਿਰਦਾਪੁਰ ਦੋ ਜਮਾਤਾਂ ਦੀਆਂ ਇੱਥੇ ਕਰੀਆਂ।
ਹੂੰ ਅੱਛਾ। ਹੂੰ
ਉਸ ਤੋਂ ਬਾਅਦ ਲੋਅਰ ਮਿਡਲ ਸਕੂਲ ਹੁੰਦਾ ਸੀ ਪਰਖਾਲੀ ਛੇਵੀਂ ਜਮਾਤ ਤੱਕ, ਛੇਵੀਂ ਉੱਥੇ ਕੀਤੀ।
ਹੂੰ
ਫਿਰ ਮਾਸਟਰ ਅਜੀਤ ਸਿੰਘ ਅੰਬਾਲਵੀ ਹੁੰਦਾ ਸੀ ਇੱਕ, ਜਿੱਥੇ ਹੁਣ ਮਾਰਕੀਟ ਕਣਕ ਵਿਕ ਰਹੀ ਹੈ, ਇਹ ਜਗ੍ਹਾ ਸੀ ਉਹਦੀ।
ਅੱਛਾ। ਹੂੰ ਅੱਛਾ।
ਇਹ ਜਗ੍ਹਾ ਦੇ ਕੇ ਉਹਨੇ ਉੱਥੇ ਛੰਤਾਂ ਪਵਾ ਕੇ ਇੱਕ ਪ੍ਰਾਈਵੇਟ ਸਕੂਲ ਖੁਲ੍ਹਾ ਦਿੱਤਾ।
ਅੱਛਾ।
ਉਹ ਪ੍ਰਾਈਵੇਟ ਸਕੂਲ 'ਚ ਪਹਿਲੀ ਕਲਾਸ ਸਾਡੀ ਸੀ ਦਾਖਲ ਹੋਈ ਜਿਹੜੀ, as a junior class,
ਅੱਛਾ। ਨਾਂ ਕੀ ਸੀ ਸਕੂਲ ਦਾ ਰੱਖਿਆ?
Khalsa Khalsa middle school Rampur.
ਅੱਛਾ, ਨਾਮ ਖਾਲਸਾ ਰੱਖਿਆ ਉਹਨਾਂ ਨੇ।
ਹਾਂਜੀ, ਪ੍ਰਾਈਵੇਟ ਸਾ।
ਹੈ ਪ੍ਰਾਈਵੇਟ ਸਕੂਲ ਤਾਂ।
ਉਸ ਤੋਂ ਬਾਅਦ ਉਹ ਉੱਥੇ ਫਿਰ ਦਸਵੀਂ ਦਾ ਇਮਤਿਹਾਨ ਅਸੀਂ private as a private school ਦਿੱਤੇ, ਖਾਲਸਾ ਸਕੂਲ ਰੋਪੜ 'ਚ, ਉੱਥੇ ਹੋ ਕੇ ਫਿਰ ਅਸੀਂ ਕੁਰਾਲੀ ਦਾਖਲ ਹੋ ਗਏ, ਕਿਉਂਕਿ ਉਦੋਂ ਸਕੂਲ ਹੀ ਹਾਈ ਸਕੂਲ ਜਾਂ ਰੋਪੜ ਸੀ ਜਾਂ ਖਰੜ ਸੀ ਜਾਂ ਕੁਰਾਲੀ ਸੀ।
ਹੂੰ ਹੂੰ ਹੂੰ
ਉਹ ਰਸਤੇ 'ਚ ਤਾਂ ਕੋਈ ਸਕੂਲ ਨਹੀਂ ਸੀ। ਅੱਠਵੀਂ ਸਕੂਲ ਹੁੰਦਾ ਸੀ ਸਿੰਘ, ਇੱਕ ਖਿਜ਼ਰਾਬਾਦ।
ਹੂੰ ਹੂੰ ਦੇਖੋ ਜੀ, ਨੱਬੇ ਪਲੱਸ ਉਮਰ ਹੈ ਜੀ ਬਾਪੂ ਜੀ ਦੀ, ਤੇ ਦੇਖੋ ਪੁਰਾਣੇ ਵਿਰਸੇ ਤੇ ਵਿਰਾਸਤ ਦੀਆਂ ਗੱਲਾਂ ਵੀ ਹੋਣਗੀਆਂ। ਮਾਸ਼ਾਅੱਲਾ ਬਿਲਕੁਲ ਸਿਹਤਯਾਬ ਹੈ। ਪਿੰਡ ਖੇੜੀ ਦੇ ਵਿੱਚ ਬੈਠੇ ਹਾਂ ਜੀ ਅਸੀਂ, ਪੁਰਖਾਲੀ ਦੇ ਲਾਗੇ ਹੈਗਾ ਜੀ ਪਿੰਡ ਜੀ। ਜਰੂਰ ਕਮੈਂਟ ਕਰਿਓ, ਔਰ ਜੇਕਰ ਤੁਹਾਡੇ ਘਰ ਦੇ ਵਿੱਚ ਵੀ, ਰਿਸ਼ਤੇਦਾਰੀ ਦੇ ਵਿੱਚ ਵੀ, ਪਿੰਡ ਦੇ ਵਿੱਚ ਵੀ ਕੋਈ ਬਜ਼ੁਰਗ ਹੋਣ ਜਿਹੜੇ ਨੱਬੇ ਪਲੱਸ ਹੋਣ, ਤਾਂ ਜਰੂਰ ਸਾਨੂੰ ਦੱਸ ਪਾਇਆ ਕਰੋ। ਸਾਨੂੰ ਕਿਸੇ ਨੇ ਦੱਸ ਪਾਈ ਹੈ ਤੇ ਅਸੀਂ ਇੱਥੇ ਪਹੁੰਚ ਕੇ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰ ਰਹੇ ਹਾਂ। ਵੀਡੀਓ ਨੂੰ ਅਖੀਰ ਤੱਕ ਦੇਖਿਓ, ਪੂਰੀ ਗੱਲਬਾਤ ਸੁਣਿਓ ਜੀ। ਬਾਪੂ ਜੀ, ਤੁਹਾਡੀ ਕੁਆਲੀਫਿਕੇਸ਼ਨ ਕੀ ਬਣੀ ਜੀ?
ਮੇਰੀ ਪਹਿਲਾਂ ਸਿਵਲ ਦੀ ਮੈਟ੍ਰਿਕ ਸੀ, ਉਦੋਂ ਫਿਰ ਮੈਂ ਡਿਪਲੋਮਾ ਕਰ ਲਿਆ ਇੰਜੀਨੀਅਰ ਦਾ ਉੱਥੇ ਆਰਮੀ 'ਚ, ਆਟੋਮੋਬਾਈਲ ਦਾ ਡਿਪਲੋਮਾ।
ਜੀ ਜੀ ਹੂੰ
ਮੈਨੂੰ ਸਕੂਲ 'ਚ ਤਦੇ ਨੌਕਰੀ ਮਿਲੀ ਹੈ ਕਿਉਂਕਿ ਮੈਂ ਰਿਟਾਇਰ ਹੋਣ ਤੋਂ ਬਾਅਦ ਐਜ਼ ਏ ਸੂਬੇਦਾਰ ਰਿਟਾਇਰ ਹੋਇਆ।
ਹੂੰ
ਪੰਜਾਬ ਸਕੂਲ ਨੇ ਵੋਕੇਸ਼ਨਲ ਟ੍ਰੇਨਿੰਗ ਚਲਾਈ ਸੀ, ਇੱਥੇ ਜਗ੍ਹਾ ਸੀ ਖਾਲੀ, ਇੱਥੇ ਵੀ ਮੇਰੀ ਇੰਟਰਵਿਊ ਹੋਈ, ਇਹਨਾਂ ਨੇ ਮੈਨੂੰ ਅਡਾਪ ਰੱਖਿਆ।
ਜੀ ਹੂੰ ਜੀ ਹੂੰ
ਉਸ ਤੋਂ ਬਾਅਦ ਦੋ ਤਿੰਨ ਮਹੀਨੇ ਬਾਅਦ ਕਮਿਸ਼ਨ ਦੀ ਹੋਈ ਪਟਿਆਲੇ, ਉੱਥੇ ਆਪਾਂ ਸਿਲੈਕਟ ਹੋ ਗਏ।
ਜੀ ਹੂੰ
ਫਿਰ ਇੱਥੇ ਮੈਂ ਦਸ ਸਾਲ ਸਕੂਲ ਇੱਥੇ ਸਕੂਲ 'ਚ ਕੀਤੀ,
ਕਿਹੜੇ ਸਕੂਲ 'ਚ ਕੀਤੀ ਤੁਸੀਂ?
Senior senior secondary school Purkhali.
ਕਿਹੜੇ ਸੰਨ 'ਚ ਰਿਟਾਇਰ ਹੋਏ ਐਜ਼ ਟੀਚਰ ਤੁਸੀਂ?
As a teacher ਮੈਂ ਇਕਾਨਵੇਂ 'ਚ,
ਡੇਟ ਦੱਸੋ, ਯਾਦ ਹੈ?
ਹਾਂਜੀ, ਪੰਜ ਪੰਜ ਇਕਾਨਵੇਂ, ਬਾਰਾਂ ਇਕਾਨਵੇਂ, ਲਾਸਟ ਮਹੀਨੇ 'ਚ ਪਾਸ ਹੁੰਦੇ ਸੀ।
ਪੰਜ ਬਾਰਾਂ ਇਕਾਨਵੇਂ।
ਹਾਂਜੀ,
ਸਾਰੀਆਂ ਡੇਟਾਂ ਯਾਦ ਹੈ ਜੀ, ਸਾਰੀਆਂ ਮਿਤੀਆਂ ਯਾਦ ਹੈ ਜੀ। ਆਹ ਦੇਖੋ ਅਸਲ ਗੱਲ ਹੈ ਜੀ, ਆਹ ਹੈ ਵਧੀਆ ਗੱਲ ਕਿ ਬਾਪੂ ਜੀ ਨੂੰ ਸਾਰੀਆਂ ਮਿਤੀਆਂ ਯਾਦ ਹੈ। ਫਿਰ ਆਪਾਂ ਪੁੱਛਦੇ ਹਾਂ, ਬਾਪੂ ਜੀ ਤੁਸੀਂ ਦਸਵੀਂ ਕਿਹੜੀ ਕਿਹੜੀ ਮਿਤੀ ਨੂੰ ਕੀਤੀ ਜੀ?
ਮੈਂ ਪੰਜਾਹ 'ਚ ਕੀਤੀ ਜੀ, ਮਾਰਚ ਪੰਜਾਹ 'ਚ।
ਮਾਰਚ ਪੰਜਾਹ ਦੇ ਵਿੱਚ।
ਹਾਂਜੀ,
ਤੇ ਫਿਰ ਆਰਮੀ 'ਚ ਕਿਹੜੀ ਡੇਟ ਨੂੰ ਜੁਆਇਨ ਕੀਤਾ
ਚੌਦਾਂ ਪੰਜ ਇਕਵੰਜਾ ਨੂੰ,
ਤੇ ਰਿਟਾਇਰ ਕਿਹੜੀ ਡੇਟ ਨੂੰ ਹੋਏ ਜੀ?
ਇਹ ਇੱਕ ਛੇ ਉਣਾਸੀ ਸੈਵਨਟੀ ਨਾਈਨ ਨੂੰ।
ਐਜ਼ ਏ ਟੀਚਰ ਤੁਸੀਂ ਕਿਹੜੀ ਮਿਤੀ ਨੂੰ ਜੁਆਇਨ ਕੀਤਾ
ਮੈਂ ਮੈਂ ਇੱਕ ਪਿੱਛੇ ਤੋਂ ਬਾਅਦ ਮੈਂ ਆਉਂਦੇ ਮਨ ਬਣ ਗਿਆ, ਦੋ ਦੋ ਤਰੀਕ ਨੂੰ ਮੈਂ ਜੁਆਇਨ ਕਰ ਲਿਆ
ਤੇ ਰਿਟਾਇਰ ਕਿਹੜੀ ਮਿਤੀ ਨੂੰ ਹੋਏ ਤੁਸੀਂ?
ਇਕਾਨਵੇਂ 'ਚ। ਮੈਂ ਤੁਹਾਨੂੰ ਦੱਸਿਆ ਇਕੱਤੀ ਬਾਰਾਂ ਇਕਾਨਵੇਂ ਨੂੰ।
ਹਾਂ, ਇਕੱਤੀ ਬਾਰਾਂ। ਆਹ ਤਾਂ ਬਣ ਗਈ ਗੱਲ ਜੀ, ਤੁਹਾਨੂੰ ਤਾਂ ਸਾਰੀਆਂ ਮਿਤੀਆਂ ਸਭ ਕੁਝ ਯਾਦ ਹੈ।
ਹਾਂਜੀ
ਫਿਰ ਪੁਰਾਣੇ ਵਿਰਸੇ ਦੀਆਂ ਗੱਲਾਂ ਵੀ ਕਰਦੇ ਹਾਂ ਤੁਹਾਡੇ ਨਾਲ ਤੇ ਪੁਰਾਣੇ ਮਾਸਟਰਾਂ ਦੀਆਂ ਗੱਲਾਂ ਵੀ ਕਰਨੀਆਂ। ਤੁਸੀਂ ਵੀ ਐਜ਼ ਏ ਟੀਚਰ ਰਹੇ ਹੈ, ਠੀਕ ਹੈ, ਔਰ ਤੁਹਾਡੇ ਕੋਲੋਂ ਹਜ਼ਾਰਾਂ ਵਿਦਿਆਰਥੀ ਪੜ੍ਹੇ ਹੋਣਗੇ, ਜ਼ਰੂਰ ਉਹ ਕਮੈਂਟ ਕਰਨਗੇ, ਯਾਦ ਕਰਨਗੇ ਤੁਹਾਨੂੰ, ਤੁਹਾਡੇ ਪੜ੍ਹਾਏ ਹੋਏ ਦੇਸ਼ਾਂ ਵਿਦੇਸ਼ਾਂ 'ਚ ਵੀ ਪਹੁੰਚੇ ਹੋਣਗੇ ਜੀ ਜ਼ਰੂਰ ਜੀ।
ਹਾਂਜੀ,
ਪਹਿਲਾਂ ਦਾ ਜਿਹੜਾ ਸਿੱਖਿਆ ਦਾ ਢਾਂਚਾ ਸੀਗਾ ਤੇ ਹੁਣ ਦੇ ਸਿੱਖਿਆ ਦੇ ਢਾਂਚੇ 'ਚ ਕਿੰਨਾ ਕੁ ਫਰਕ ਆਇਆ?
ਬਹੁਤ ਅੰਤਰ ਹੈ।
ਬਹੁਤ ਅੰਤਰ ਹੈ।
ਕੀ ਫਰਕ ਹੈ?
ਹੁਣ ਪਹਿਲਾਂ ਤਾਂ ਜਿਹੜੀ ਸਿੱਖਿਆ ਦਿੰਦੇ ਸੀ, ਜਿੰਨੀ ਕੁ ਦਿੰਦੇ ਸੀ, ਉਨੀ ਕੁ ਆਦਮੀ ਦੇ ਦਿਮਾਗ 'ਚ ਬਹਿ ਜਾਂਦੀ ਸੀ।
ਅੱਛਾ।
ਹੁਣ ਸਬਜੈਕਟ ਤਾਂ ਕਰਤੇ ਬਹੁਤ ਹੈ, ਬਸਤੇ ਬਹੁਤ ਭਾਰੇ ਕਰਤੇ, ਪਰ ਦਿਮਾਗ 'ਚ ਕੁਛ ਨਹੀਂ ਬੱਚਿਆਂ ਦੇ ਰਹਿੰਦਾ।
ਹੂੰ। ਹਾਂਜੀ।
ਸਾਰਾ ਬੱਸਾਂ ਇੱਧਰ ਤੇ ਚਲੇ ਉੱਧਰ ਨੂੰ, ਉੱਧਰ ਤੇ ਚਲੇ ਜਾਓ ਇੱਧਰ ਨੂੰ, ਬੱਸਾਂ 'ਚ ਹੀ ਟਾਈਮ ਪੂਰਾ ਹੋਈ ਜਾਂਦਾ ਹੈ।
ਹੂੰ।
ਅਤੇ ਇਹ ਚੱਲ ਗਈ। ਵੈਸੇ ਜੇ ਦਿਲ 'ਤੇ ਕੋਈ ਕਰੇ ਕੰਮ ਫਿਰ ਠੀਕ ਹੈ, ਪਰ ਦਿਲ 'ਤੇ ਕੋਈ ਕਰਦਾ ਨਹੀਂ, ਇਹ ਤਾਂ ਦੁਕਾਨਦਾਰੀ ਚੱਲ ਪਈ।
ਹੂੰ।
ਇੱਕ ਡਾਕਟਰ ਜੋ ਹੈ ਨਾ, ਪਹਿਲਾਂ ਡਾਕਟਰਾਂ ਦਾ ਕੰਮ ਸੀ, ਮਤਲਬ ਇਲਾਜ ਵੀ ਕਰਦੇ ਸੀ, ਆਪਣਾ ਪ੍ਰੋਫਿਟ ਵੀ ਲੈਂਦੇ ਸੀ।
ਹੂੰ। ਹੂੰ।
ਅੱਜ ਕੱਲ੍ਹ ਨਿਰੇ ਪ੍ਰੋਫਿਟ ਬੜੇ ਹੋ ਗਏ,
ਹੂੰ।
ਮਰੀਜ਼ ਦੀ ਪਰਵਾਹ ਨਹੀਂ ਹੈ।
ਹੂੰ।
ਇੰਨਾ ਕੋਸਟਲੀ ਹੋ ਗਿਆ ਇਲਾਜ, ਕੋਈ ਕਰਾ ਨਹੀਂ ਸਕਦਾ।
ਹੂੰ।
ਈਵਨ ਇੱਥੇ ਤੱਕ ਦੇਖਿਆ, ਬੈੱਡ ਪਰ ਮਰਿਆ ਪੈਂਦਾ, ਉਹਨੂੰ ਛੁ- ਛੁੱਟੀ ਨਹੀਂ ਦਿੰਦੇ ਵੀ ਹੋਰ ਦੋ ਦਿਨ ਦੇ ਵੱਧ ਪੈਸੇ।
ਹੂੰ।
ਮੇਰਾ ਕਹਿਣ ਦਾ ਮਤਲਬ ਹੈ, ਉਸ ਜ਼ਮਾਨੇ ਨਾਲੋਂ ਹੁਣ ਦਾ ਜ਼ਮਾਨਾ ਬਹੁਤ ਖਤਰਨਾਕ ਹੈ। ਉਦੋਂ ਲੋਕ ਅਨਪੜ੍ਹ ਸੀ, ਉਹਨਾਂ ਲੋਕਾਂ ਦੇ ਵਿੱਚ ਥੋੜ੍ਹਾ ਜਿਹਾ ਲਿਵਿੰਗ ਸਟੈਂਡਰਡ ਥੋੜ੍ਹਾ ਡਾਊਨ ਸੀ, ਪਰ ਇਮਾਨਦਾਰੀ ਸੀ, ਮਿਹਨਤ ਸੀ।
ਹੂੰ। ਹੂੰ। ਹੂੰ।
ਕਦੀ ਅਸੀਂ ਆਪਣੀ ਉਮਰ ਦੇ ਵਿੱਚ ਕਿਸੇ ਨੂੰ ਬੀ ਪੀ ਨਹੀਂ ਸੀ ਦੇਖਿਆ, ਕਿਸੇ ਨੂੰ ਸ਼ੂਗਰ ਨਹੀਂ ਦੇਖੀ, ਕਿਸੇ ਨੂੰ ਕਿਹਾ ਮਾਮੂਲੀ ਬੁਖਾਰ ਹੋ ਗਿਆ, ਇੱਥੇ ਦੇਸੀ ਹਕੂਮ ਹੁੰਦਾ ਤਾ, ਦਫਸ਼ਾਂਦਾ ਜਾਂ ਲੈ ਕੇ ਪੀ ਕੇ ਚੱਲ ਪ ਮੱਛਰ ਮੱਖਰ ਕੋਈ ਨਹੀਂ ਤਾ, ਕਿਉਂਕਿ ਨਾਲੀਆਂ ਸੁੱਕੀਆਂ ਹੁੰਦੀਆਂ ਜਾਂ।
ਹੂੰ।
ਹੁਣ ਤਾਂ ਜਿੰਨਾ ਅੱਗੇ ਇੱਕ ਘਰ ਵਿੱਚ, ਮਤਲਬ ਸਾਰੇ ਪਿੰਡ ਵਿੱਚ ਪਾਣੀ ਡੁੱਲਦਾ ਸੀ, ਉਹਨਾਂ ਇੱਕ ਉਸ ਤੋਂ ਦੁੱਗਣਾ ਇੱਕ ਘਰ 'ਚ ਡੁੱਲਦਾ।
ਜਿੰਨਾ ਸਾਰੇ ਪਿੰਡ 'ਚ ਪਾਣੀ ਡੁੱਲਦਾ ਸੀਗਾ, ਉਸ ਤੋਂ ਦੁੱਗਣਾ ਇੱਕ ਘਰ 'ਚ ਡੁੱਲਦਾ ਹੁਣ।
ਹਾਂ, ਬਿਲਕੁਲ।
ਹੂੰ, ਗੱਲ ਤਾਂ ਖਰੀ ਕਹੀ ਤੁਸੀਂ, ਬਹੁਤ ਜ਼ਬਰਦਸਤ ਗੱਲ ਕਹੀ ਹੈ।
ਹਾਂ ਨਾ ਠੀਕ, ਮੈਂ ਤਾਂ ਅਸੀਂ ਤਾਂ ਪਿੱਟਦੇ ਰਹਿੰਦੇ ਹਾਂ ਰੋਜ਼, ਅਖਬਾਰਾਂ 'ਚ ਆਉਂਦਾ। ਪਰ ਹੁਣ ਜਿਹਨੂੰ ਕਹਿੰਦੇ ਉਹ ਕਹਿੰਦਾ ਮੇਰੇ ਕਹੇ ਤੇ ਠੀਕ ਹੋ ਜਾਊਗਾ। ਉਹ ਭਲੇ ਮਾਨ ਤੂੰ ਆਪਣੇ ਆਪ ਨੂੰ ਠੀਕ ਕਰ ਲੈ। ਦੂਸਰਾ ਇੱਕ ਤਾਂ ਹੋ ਗਿਆ ਠੀਕ, ਚਾਰ ਚੋਂ ਇੱਕ ਨਾ ਕਰ ਲਿਆ, ਫਿਰ ਦੂਆ ਕਰ ਲੂ।
ਹੂੰ।
ਜੇ ਚ- ਚਾਰੇ ਕਹੇ ਜੀ ਮੈਂ ਮੇਰੇ ਕਹੇ ਤੇ ਹੋਣਾ, ਤਾਂ ਫਿਰ ਤਾਂ ਗੱਲ ਉੱਥੀ ਦੀ ਉੱਥੀ ਹੈ।
ਹੂੰ। ਹੋਰ ਕਿਆ ਕੁਝ ਬਦਲਿਆ ਤੁਸੀਂ ਜਿਹੜੀ ਚੀਜ਼ ਤੁਹਾਨੂੰ ਦੁਖੀ ਕਰਦੀ ਹੈ?
ਉਹ ਜਿਹੜੇ ਖੁਰਾਕਾਂ ਬਦਲ ਗਈਆਂ।
ਹੂੰ।
ਹੁਣ ਉਦੋਂ ਖੁਰਾਕ ਸੀ ਦੇਸੀ ਲੱਸੀ ਪੀਣੀ, ਘਿਓ ਖਾਣਾ, ਦੁੱਧ ਦੁੱਧ ਕੋਈ ਵੇਚਦਾ ਨਹੀਂ ਸੀ।
ਹੂੰ। ਹੂੰ। ਹੂੰ।
ਹੁਣ ਤਾਂ ਕਿਸੇ ਦੇ ਘਰ 'ਚ ਲੱਸੀ ਦਾ ਗਲਾਸ ਨਹੀਂ ਮਿਲ ਸਕਦਾ, ਜਦ ਤੋੜ ਕੇ ਦੇਖ ਲਓ।
ਹਾਂ।
ਸਾਰੀ ਚੀਜ਼ ਜਿਹੜੀ ਹੈ, ਮਤਲਬ ਪ੍ਰਦੂਸ਼ਣ ਹੋ ਗਿਆ, ਹਵਾ 'ਚ ਪ੍ਰਦੂਸ਼ਣ ਹੋ ਗਿਆ, ਹਵਾ 'ਚ ਇਹ ਖਾਣੇ 'ਚ ਪ੍ਰਦੂਸ਼ਣ ਹੋ ਗਿਆ ਹੈ।
ਹੂੰ। ਹੂੰ।
ਮੈਸਾਂ ਜਿਹੜੀਆਂ ਬਾਹਰ ਵਗੈਰਾ ਖਾਂਦੀਆਂ, ਉਹਨਾਂ 'ਚ ਅਸੀਂ ਪਾਉਂਦੇ ਫੀਡਾਂ ਵਗੈਰਾ, ਉਹਨਾਂ 'ਚ ਪ੍ਰਦੂਸ਼ਣ ਹੈ।
ਹੂੰ।
ਹਮ ਮਤਲਬ ਅਸੀਂ ਜ਼ਹਿਰ ਖਾ ਰਹੇ ਹਾਂ, ਬਸ ਮੁੱਕਦੀ ਗੱਲ ਇਹ ਹੈ।
ਹੂੰ।
ਤੁਹਾਡੀ ਚੁਰਾਨਵੇਂ ਸਾਲ ਦੀ ਉਮਰ ਹੈ, ਤੁਸੀਂ ਇਹ ਸਾਰਾ ਬਦਲਦਾ ਪੰਜਾਬ ਦੇਖਿਆ, ਰਹਿਤਲ ਲੋਕਾਂ ਦੀ ਦੇਖੀ ਹੈ।
ਬਿਲਕੁਲ ਦੇਖਿਆ ਮੈਂ, ਜਿਹੜੇ ਸੰਤਾਲੀ 'ਚ ਹੱਲੇ ਹੋਏ ਆ, ਉਹ ਵੀ ਦੇਖਿਆ ਮੈਂ ਅੱਖੀਂ।
ਹਾਂਜੀ। ਅੱਛਾ ਜੀ।
ਹਾਂ, ਇੱਥੇ ਦੇ ਆਹ ਨਾਮਪੁਰਾ, ਇੱਧਰ ਜਬਰੇੜਾ, ਇਹ ਬੜੀਆਂ 'ਚ ਸਾਰੇ ਮੁਸਲਮਾਨ ਹੁੰਦੇ ਸੀ।
ਹੂੰ।
ਇਹਨਾਂ ਨੂੰ ਇੱਥੇ ਇਕੱਠੇ ਹੋ ਕੇ ਇੰਨਾ ਇੱਕ ਨਵਾਂ ਜੋੜਾ ਕਹਿੰਦੇ ਇਹਨੂੰ, ਇੱਥੇ ਗਰਾਊਂਡ ਹੈ ਸਕੂਲ ਹਿੱਟਦਾ ਪੜਦਾ।
ਹੂੰ।
ਇੱਥੇ ਬਾਹਰ 'ਤੇ ਆ ਕੇ ਲੋਕਾਂ ਨੇ ਜਥੇ ਬਣਾ ਕੇ ਪਹਾੜ ਦੇ ਉੱਪਰ 'ਤੇ ਪਾਇਆ ਹੱਲਾ। ਇਹਨਾਂ ਨੂੰ ਇੱਥੋਂ ਕੱਢ ਕੇ ਕੈਂਪ ਦੇ ਚਲੇ ਗਏ। ਕੈਂਪ ਇਹ ਕੈਂਪਾਂ 'ਚ ਵੜੇ, ਕੈਂਪਾਂ 'ਚ ਇਹਨਾਂ ਦੀ ਬੁਰੀ ਹਾਲਤ ਹੋ ਗਈ, ਖਾਣੇ ਨੂੰ ਕੁਛ ਨਹੀਂ ਸੀ ਮਿਲਦਾ।
ਹੂੰ। ਹੂੰ। ਹੂੰ।
ਹੋਰ ਤੋਂ ਹੋਰ ਸਾਡਾ ਇੱਕ ਘੁਮਾਰੀ ਹੈ,
ਹੂੰ।
ਕੰਮੀ ਦਾ ਨਾਂ ਸੀ।
ਅੱਛਾ।
ਜਿਸ ਦਿਨ ਹੱਲੇ ਪਏ ਹੈ, ਆਹ ਸਾਡਾ ਖੇਤ ਹੈ ਇੱਥੇ, ਇਹ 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 ਖੇਤ ਅਗਲੇ ਪਿੱਛੇ, ਉੱਥੇ ਮੱਕੀ ਸੀ।
ਅੱਛਾ ਜੀ। ਹੂੰ।
ਸਾਰੇ ਇੱਧਰ ਉੱਧਰ ਨੱਠ ਗਏ, ਉਹ ਮੱਕੀ ਜਾ ਕੇ ਬੈਠ ਗਏ।
ਅੱਛਾ।
ਹੁਣ ਸਾਡੀ ਮਦਰ ਆਈ ਦਿਨ ਪਹਿਲੇ, ਇਹ ਉਹ ਸਾਡੀ ਮਦਰ ਸੀ ਸੰਤੋਖਗੜ੍ਹ ਟੱਪਰੀਆਂ।
ਹੂੰ।
ਇਹ ਵੀ ਇਹ ਘੁਮਾਰ ਵੀ ਉੱਥੇ ਜਾਂਦੇ ਹੁੰਦੇ ਸੀ, ਇਹ ਜਾਣਦੇ ਸੀ।
ਜੀ। ਹੂੰ।
ਇਹ ਸਾਡੀ ਮਦਰ ਦਾ ਨਾਂ ਲੈ ਕੇ ਹੱਕਾ ਮਾਰਨ ਲੱਗੀ, ਪੈਰ 'ਤੇ ਡਰ ਗਈ।
ਹੂੰ।
ਜਦ ਇਹਨੇ ਕੋਲ ਜਾ ਕੇ ਦੇਖਿਆ, ਫਿਰ ਬੈਠਿਆ, ਕਹਿੰਦੀ ਤੂੰ ਬੈਠ ਉਰੇ। ਫਿਰ ਇਹਨੂੰ ਘਰ 'ਚ ਚਾਹ ਬਣਾ ਕੇ ਲੱਗੀ, ਉਹ ਚਲ ਗਈ। ਰਾਤ ਨੂੰ ਉੱਥੇ ਤੋਂ ਦਾਣ ਕੇ ਫਿਰ ਪੰਦਰਾਂ ਦਿਨ ਆਪਣੇ ਕਮਰੇ 'ਚ ਅਸੀਂ ਅੰਦਰ ਰੱਖਿਆ ਇਹਨੂੰ।
ਅੱਛਾ, ਮੁਸਲਮਾਨ ਸੀ ਉਹ।
ਹਾਂ ਹਾਂ, ਕੁਮਾਰ ਸੀ।
ਫਿਰ ਉਹ ਇੱਥੇ ਰਹੇ ਕਿ ਚਲੇ ਗਏ ਪਾਕਿਸਤਾਨ?
ਇੱਥੇ ਇੱਥੇ ਤੇ ਉਹ ਤਾਂ ਬਹੁਤ ਕਰਦੀ ਕਰਦੀ ਰਹੀ ਹੈ, ਉਹਨੇ ਵੀ ਬਹੁਤ ਉਮਰ ਭਰੀ ਹੈ।
ਅੱਛਾ, ਇੱਥੇ ਰਹੀ ਆ ਉਹ ਫਿਰ।
ਹਾਂ, ਉਹਦਾ ਟੱਬਰ ਵੀ ਹੈ ਉਹ ਸਾਰਾ ਹੀ
ਕਿਆ ਨਾਮ ਦੱਸਿਆ?
ਕੰਮੀ ਦਾ
ਕੰਮੀ। ਅੱਛਾ, ਉਹਦਾ ਟੱਬਰ। ਮਤਲਬ ਆਪਸ ਦੇ ਵਿੱਚ ਤਾਂ ਪਿਆਰ ਮੁਹੱਬਤ ਸੀ ਲੋਕਾਂ।
ਬਹੁਤ ਆ। ਇੱਕ ਮਤਲਬ ਇੰਨਾ ਇਹ ਕੋਈ ਨਹੀਂ ਸੀ, ਇਹਦਾ ਪਤਾ ਨਹੀਂ ਰਾਤੋਂ ਰਾਤ ਕਈ ਵਿਗੜ ਗਿਆ। ਨਹੀਂ, ਇੱਕ ਦੂਜੇ ਨਾਲ ਲੋਕ ਆਉਂਦੇ ਸੀ, ਉੱਥੇ ਜਾ ਕੇ ਉਹਨਾਂ ਦਾ ਕੰਮ ਕਰਾਇਆ ਹੁੰਦੇ ਸੀ, ਉਹ ਸਾਡਾ ਆ ਕੇ ਕੰਮ ਕਰਾਉਂਦੇ ਸੀ। ਜੇ ਕਿਸੇ ਦੇ ਖੜੇ ਅੱਗੇ ਫੜੇ ਬਲਦਾਂ ਨਾਲ ਚਲੇਗਾ, ਜੇ ਕੰਮ ਅੜਿਆ ਤਾਂ ਬਲਦ ਬੁਲਦ ਲਿਆਓ, ਕੰਮ ਕਰ ਚੱਲਦੇ ਹੁੰਦੇ ਸੀ ਸਭ।
ਹੂੰ। ਹੂੰ। ਬਾਪੂ ਜੀ, ਹੁਣ ਤਾਂ ਤੁਸੀਂ ਸਾਰੀਆਂ ਖਬਰਾਂ ਖੁਬਰਾਂ ਪੜ੍ਹਦੇ ਆ, ਅਖਬਾਰ ਵੀ ਦੇਖਦੇ ਆ, ਸਾਰਾ ਕੁਝ ਹੈ।
ਹੂੰ
ਜੇ ਕਿਸਾਨੀ ਦੀ ਗੱਲ ਕਰੀਏ, ਪੰਜਾਬ ਦੇ ਕਿਸਾਨਾਂ ਦੀ ਹਾਲਤ, ਉਹਦੇ ਉੱਤੇ ਕਿਆ ਟਿੱਪਣੀ ਕਰਦੇ ਤੁਸੀਂ?
ਹੂੰ ਪੰਜਾਬ ਦੇ ਹਾਲ ਕਿਸਾਨ ਦੀ ਹਾਲਤ ਬਹੁਤ ਖਰਾਬ ਹੋ ਗਈ।
ਹੂੰ।
ਉਹਦਾ ਕਾਰਨ ਇੱਕ ਹੈ, ਇੱਕ ਤਾਂ ਫੈਮਲੀਆਂ ਛੋਟੀਆਂ ਹੋ ਰਹੀਆਂ।
ਹਾਂਜੀ।
ਜ਼ਮੀਨ ਜਿਹਦੇ ਕੋਲ ਦਸ ਕਿੱਲੇ ਦੇ ਬਣਦੇ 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 ਦੋ ਕਿੱਲੇ ਪਰ ਆ ਗਈ।
ਹਾਂ।
ਔਰ ਉਸ ਤੋਂ ਬਾਅਦ ਖਰਚੇ ਇੰਨੇ ਹੋ ਗਏ ਕਿ ਜ਼ਮੀਨ ਦਵਾਈਆਂ ਇੰਨੀਆਂ ਮਹਿੰਗੀਆਂ ਹੋ ਗਈਆਂ, ਲੇਬਰ ਇੰਨੀ ਮਹਿੰਗੀ ਹੋ ਗਈ। ਜੇ ਹੁਣ ਭਾਈਆਂ ਦੇ ਤੁਸੀਂ ਇੱਕ ਕਿੱਲਾ ਕਣਕ ਦਾ ਕਟਾਓ, ਅੱਠ ਹਜ਼ਾਰ ਮੰਗਦੇ ਕਿੱਲੇ ਦਾ।
ਹੂੰ।
ਅਤੇ ਇਸ ਕਰਕੇ ਜ਼ਿਮੀਂਦਾਰ ਨੂੰ ਤਾਂ ਦਿਹਾੜੀ ਵੀ ਨਹੀਂ ਪੈਂਦੀ। ਸਿਰਫ ਐਸ ਬਾਤ ਜ਼ਿਮੀਂਦਾਰ ਉਹ ਹੈ ਕਾਮਯਾਬ ਜਿਹਦੇ ਕੋਲ ਖੁੱਲ੍ਹੀ ਜ਼ਮੀਨ ਹੈ ਜਾਂ ਕਿਸੇ ਦੀ ਬਾਹਰ ਨੌਕਰੀ ਨਾਕਰੀ, ਪੈਨਸ਼ਨ ਸਾਈਡ 'ਤੇ ਕੋਈ ਹੋਰ ਇਨਕਮ ਹੈ, ਉਹਦਾ ਧੂੰਆਂ ਨਿਕਲ ਰਿਹਾ, ਨਹੀਂ ਤਾਂ ਬਾਕੀ ਗੜਬੜ ਹੈ
ਖੂਹ ਦੀ ਮਿੱਟੀ ਖੂਹ ਨੂੰ ਹੀ ਲੱਗੀ ਜਾਂਦੀ ਹੈ।
ਬਿਲਕੁਲ।
ਹੂੰ।
ਕਿਆ ਇਹਦਾ ਹੱਲ ਕਿਆ ਹੈ ਵੀ ਕਿਸਾਨ ਕਿਸਾਨ ਦੀ ਹਾਲਤ ਸੁਧਰ ਸਕੇ? ਤੁਸੀਂ ਕਿਆ ਸੋਚਦੇ ਹੈ? ਤੁਹਾਡੀ ਚੁਰਾਨਵੇਂ ਸਾਲ ਦੀ ਉਮਰ ਹੈ, ਤੁਸੀਂ ਪੁਰਾਣੀ ਖੇਤੀ ਵੀ ਦੇਖੀ ਹੈ, ਹੁਣ ਵੀ, ਇਹ ਕਿੱਦਾਂ ਠੀਕ ਹੋ ਸਕਦਾ?
ਇੱਕ ਤਾਂ ਇਹ ਤਾਂ ਜੇ ਦੇਖੋ ਗੌਰਮੈਂਟ ਇਸ ਨੂੰ ਕੋਆਪਰੇਟ ਕਰੇ।
ਹੂੰ
ਹੁਣ ਗੌਰਮੈਂਟ ਨੇ ਪਹਿਲਾਂ ਹੀ ਕੋਆਪਰੇਟ ਕਰੀ। ਇਹ ਹੁਣ ਮੰਡੀਆਂ ਦੇ ਨਿਕਲੇ ਸੀ ਨਾ ਇੱਕ ਮੰਡੀ, ਨਵੀਂ ਮੰਡੀ ਚਲਾਉਣੇ ਦਾ ਮਤਲਬ ਇਹਦਾ ਕਿਆ ਮਤਲਬ ਸੀ?
ਹਾਂਜੀ ਹਾਂਜੀ। ਆ ਜਿਹੜੇ ਕਾਨੂੰਨ ਬਣਾਏ ਤਿੰਨ ਕਿਸਾਨਾਂ ਦੇ।
ਉਹ ਤਾਂ ਇਕੱਠ ਹੋ ਗਏ।
ਹਾਂਜੀ।
ਹੁਣ ਪਿਛਲੇ ਸਾਲ ਇੱਕ ਕਹਿੰਦੇ ਨੇ ਨਵੀਂ ਮੰਡੀਕਰਨ ਬਣਾਉਣਾ, ਉਹਦੇ ਵਿੱਚ ਇਹਨਾਂ ਦਾ ਮਤਲਬ ਵੀ ਨਾਲ ਪੈਰਲਲ ਇੱਕ ਮੰਡੀ ਕਰ ਦੇਣੀ ਹੈ।
ਹਾਂ ਹਾਂ। ਹਾਂ।
ਦੋ ਸਾਲ ਇਹਨਾਂ ਨੇ ਲੈਣੀ ਸਸਤੀ ਦੂਈਆਂ ਮੰਡੀਆਂ ਦੇ, ਜਾਂ ਉਹਨਾਂ ਦੋ ਸਾਲ ਸਸਤੀ ਲੈਣੀ ਸੀ, ਦੂਈਆਂ ਮੰਡੀ ਬੰਦ ਹੋ ਜਾਣੀ ਤੇ ਉਸੇ ਬਾਅਦ ਸਾਰੀ ਉਹਨਾਂ ਦੇ ਹੱਥ 'ਚ ਆ ਜਾਣਾ। ਤਾਂ ਉਹੀ ਬੜੇ ਘਰਾਣਿਆਂ ਦਾ ਚੱਲ ਕਰ ਰਿਹਾ। ਇਹਦਾ ਸਾਰਾ ਸਿਸਟਮ ਜਿਹੜਾ ਹੈ ਨਾ, ਕਿਸਾਨ ਨੂੰ ਤਾਂ ਖਤਮ ਕਰਕੇ ਬੜੇ ਘਰਾਣੇ 'ਚ ਮਿਕਸ ਕਰ ਰਹੇ। ਮੁੱਕਦੀ ਗੱਲ ਅੱਛੀ ਹੈ।
ਕਿਸਾਨ ਹੁਣ ਕਿਆ ਕਰੇ? ਕਿਸਾਨ ਦਾ ਹੱਲ ਦੱਸੋ।
ਕਿਸਾਨ ਕੁਝ ਨਹੀਂ ਕਰ ਸਕਦਾ ਕਿਉਂਕਿ ਉਹਦੇ ਕੋਲ ਹੋਰ ਕੋਈ ਨੌਲੇਜ ਨਹੀਂ। ਕੰਮੇ ਖਰਚੇ ਜਾਂ ਦਿਹਾੜੀ ਕਰੇ, ਦਿਹਾੜੀ ਉਹ ਜਾਂਦਾ ਨਹੀਂ।
ਹੂੰ ਤਾਂ ਕਿਸਾਨੀ।
ਅੱਛਾ, ਹੁਣ ਬਾਕੀ ਉਹ ਬੇਰੁਜ਼ਗਾਰੀ ਬਹੁਤ ਹੋ ਗਈ। ਅੱਛਾ, ਹੁਣ ਜਿਹੜੀ ਸਾਡੀ ਚੰਗੀ ਜਵਾਨੀ ਹੈ ਉਹ ਤਾਂ ਬਾਹਰ ਜਾ ਰਹੀ ਹੈ ਸਾਰੀ।
ਹੂੰ
ਅੱਛਾ, ਪੰਜਾਬ ਦਾ ਤਾਂ ਨਾਂ ਖਤਮ ਹੋ ਰਿਹਾ ਸਭ ਭਈਆ ਸਾਡੇ ਸਾਰੇ ਆਪਣੇ ਖਰੀਦ ਕੇ ਰੇਹੜੀਆਂ ਲਾ ਲਈਆਂ, ਮਿਸਤਰੀ ਬਣ ਗਏ, ਕੁਛ ਕਰਦੇ, ਕੋਠੀਆਂ ਬਣਾ ਲਈਆਂ, ਕੋਈ ਇਹਦਾ ਮਤਲਬ ਕੁਆੜੀ ਦਾ ਕੰਮ ਕਰਦਾ, ਕੋਈ ਰਾਜਗੀਰੀ ਦਾ ਕਰਦਾ, ਕੋਈ ਕੁਛ ਕਰਦਾ। ਸੋ ਇਹ ਜੇ ਕੰਮ ਕਰ ਜੇ ਕੰਮ ਕਰੇ ਫਿਰ ਤਾਂ ਕੰਮ ਹੈ। ਕੰਮ ਛੱਡ ਗਏ ਲੋਕ।
ਪੰਜਾਬ ਦੇ ਲੋਕ ਕੰਮ ਛੱਡ ਗਏ।
ਬਿਲਕੁਲ।
ਯੂਪੀ ਬਿਹਾਰ ਦੇ ਜਿਹੜੇ ਬੰਦੇ ਆ, ਜਿਹਨੂੰ ਅਸੀਂ ਭਈਏ ਕਹਿੰਦੇ ਆ ਪੰਜਾਬ 'ਚ, ਇਹ ਆ ਕੇ ਕਾਮਯਾਬ ਸਮਝਦੇ ਤੁਸੀਂ ਵੀ ਕਾਮਯਾਬ ਹੋ ਗਏ ਇਹ?
ਬਿਲਕੁਲ। ਇਹਨਾਂ ਦੇ ਦੇਖੋ ਤਾਂ ਕਿੰਨੇ ਇੱਕ ਜਗ੍ਹਾ ਖਰੀਦ ਕੇ ਆਪਣੇ ਮਕਾਨ ਬਣਾ ਲਏ।
ਇਹਨਾਂ ਦੀ ਕਾਮਯਾਬੀ ਦਾ ਕਿਆ ਰਾਜ਼ ਹੈ?
ਇਹ ਬਾਣੇ ਮਿਹਨਤ ਕਰਦੇ, ਕੰਮ ਕਰਦੇ, ਵਿਹਲੇ ਬਹਿੰਦੇ ਹੀ ਨਹੀਂ।
ਹੂੰ ਹੁਣ ਜਿਹੜੀ ਆਪਣੀ ਖੇਤੀ ਦੇ ਵਿੱਚ ਅਸੀਂ ਇਹਨਾਂ ਨੂੰ ਇਨਵੋਲਵ ਕਰ ਲਿਆ, ਫਸਲਾਂ ਦੀ ਬਿਜਾਈ ਤੇ ਕਟਾਈ ਦੋਹਾਂ 'ਚ ਇਹ ਲੇਬਰ ਚਾਹੀਦੀ ਸਾਨੂੰ,
ਹੂੰ ਇਹ ਵੀ ਸਪਰੇਅ ਕਰਨੀ ਹੈ।
ਸਪਰੇਅ ਵਿੱਚ ਵੀ ਆ ਗਈ ਜੀ।
ਹਾਂਜੀ,
ਤੁਹਾਡੇ ਜ਼ਮਾਨੇ ਇਹ ਯੂਪੀ ਬਿਹਾਰ ਦੇ ਭਈਆਂ ਦੀ ਲੇਬਰ ਹੁੰਦੀ ਸੀ?
ਬਿਲਕੁਲ ਜੀ। ਉਹਦੇ ਉਦੋਂ ਤਾਂ ਨਾ ਸਪਰੇਅ ਹੁੰਦੀ ਸੀ, ਕਦੀ ਕੋਈ ਸਪਰੇਅ ਨਹੀਂ ਕਰੀ, ਸਿਰਫ ਮਾੜੀ ਗੁਡਾਈ ਖੁਰਪੇ ਨਾਲ ਕਰਦੇ ਸੀ।
ਹੂੰ ਹੂੰ
ਕੋਈ ਮਦੀਨ ਮਦੂਨ ਹੁੰਦੇ ਸੀ, ਇੱਕ ਪਿਆਜ਼ ਹੁੰਦੀ ਸੀ, ਪਿਆਜ਼ ਜਾਂ ਪਾਪੜਾ, ਫਸਲਾਂ ਤਾਂ ਸਾਫ਼ ਰਹਿੰਦੀਆਂ ਸੀ।
ਹੂੰ
ਹੁਣ ਤਾਂ ਦੇਖੋ ਟਾਹਲੀ ਦਾ ਦਰਖਤ ਹੁਣ ਨਹੀਂ ਰਿਹਾ, ਕਿੱਕਰ ਹੁਣ ਨਹੀਂ ਰਹੀ, ਜਿਹੜੇ ਚੰਗੇ ਚੰਗੇ ਦਰਖਤ ਉਹ ਨਹੀਂ ਰਹੇ, ਫਸਲਾਂ ਚੰਗੀਆਂ ਉਹ ਨਹੀਂ ਰਹੀਆਂ। ਬਸ ਹੁਣ ਹੁਣ ਤੁਸੀਂ ਜੰਗਲ 'ਚ ਅੱਗੇ ਇੰਨੀ ਝਾੜੀ ਹੁੰਦੀ ਸੀ, ਇੰਨੇ ਬੇਰ ਲੱਗੇ ਹੁੰਦੇ ਸੀ, ਹੁਣ ਤੁਹਾਨੂੰ ਇੱਕ ਵੀ ਝਾੜੀ ਨਹੀਂ ਦਿਖੂਗੀ।
ਹੂੰ
ਬਸ ਉਹੀ ਸੂਹ ਪੜ ਜਾਏ ਬਸ।
ਅੱਛਾ, ਹੁਣ ਫਸਲਾਂ ਦੀ ਵੀ ਗੱਲ ਹੋ ਗਈ, ਸਿੱਖਿਆ ਦੀ ਵੀ ਗੱਲ ਹੋ ਗਈ ਜੀ।
ਹੂੰ
ਹੁਣ ਗੱਲ ਕਰਦੇ ਹਾਂ ਇਨਸਾਨੀ ਕਦਰਾਂ ਕੀਮਤਾਂ ਤੇ ਰਿਸ਼ਤਿਆਂ ਦੀ ਜੀ, ਕਿੰਨਾ ਕੁ ਬਦਲਾਅ?
ਹੂੰ ਪਰਮਾਤਮਾ ਬਚਾਵੇ। ਜਦੋਂ ਪਹਿਲਾ ਟਾਈਮ ਸੀ, ਉਦੋਂ ਨਾਈ ਜਾਂ ਪੰਡਤ ਰਿਸ਼ਤਾ ਕਰਿਆ ਕਰਦਾ ਸੀ, ਕੋਈ ਦੇਖਦਾ ਨਹੀਂ ਸੀ।
ਅੱਛਾ। ਹੂੰ
ਜਿੱਥੇ ਉਹਨਾਂ ਨੇ ਰਿਸ਼ਤਾ ਕਰਦਾ ਪੱਕਾ ਹੈ। ਫਿਰ ਉਸੇ ਬਾਅਦ ਮਾਂ ਬਾਪ ਲਾਗੇ ਕਰਨਾ।
ਹੂੰ
ਹੁਣ ਸਾਹਮਣੇ ਬੈਠ ਕੇ ਘੰਟਾ ਘੰਟਾ ਗੱਲਾਂ ਹੁੰਦੀਆਂ, ਸ਼ਾਦੀ ਦੇ ਚਾਰ ਦਿਨ ਨਹੀਂ ਲੱਗਦੇ ਜਦ।
ਡਿਵੋਰਸ ਹੋ ਜਾਂਦਾ।
ਬਸ ਹੁਣ ਇਹ ਤੁਸੀਂ ਅੰਦਾਜ਼ਾ ਲਾ ਲਓ।
ਹੂੰ
ਅਖਬਾਰ ਰੋਜ਼ ਹੀ ਪੜ੍ਹਦੇ ਨੇ, ਕਿਆ ਹਾਲਤ ਹੈ, ਇਨਸਾਨ ਗਿਰ ਗਈ ਆਪਣੇ ਹੋਤੇ।
ਹੂੰ ਹੂੰ ਅਖਬਾਰ ਵਗੈਰਾ ਪੜ੍ਹ ਲੈਂਦੇ ਤੁਸੀਂ?
ਹਾਂ, ਪੜ੍ਹ ਲੈਂਦਾ
ਚਸ਼ਮਾ ਲਾ ਕੇ ਪੜ੍ਹਦੇ ਆ ਕਿਸ ਤਰ੍ਹਾਂ?
ਨਾ, ਬਿਨਾਂ ਚ ਵੀ ਪੜ੍ਹ ਲੈਂਦਾ, ਚਸ਼ਮਾ ਵੀ ਲਾ ਲੈਂਦਾ।
ਬਿਨਾਂ ਚਸ਼ਮੇ ਤੋਂ ਵੀ ਪੜ੍ਹ ਲੈਂਦੇ ਤੁਸੀਂ?
ਹਾਂਜੀ ਹਾਂਜੀ।
ਸਵੇਰੇ ਕਿੰਨੇ ਵਜੇ ਉੱਠਦੇ ਤੁਸੀਂ?
ਮੈਂ ਪਹਿਲਾਂ ਤਾਂ ਉੱਠਦਾ ਸੀ, ਹੁਣ ਵੀ ਉੱਠਦਾ ਤਾਂ ਢਾਈ ਵਜੇ,
ਅੱਛਾ।
ਪਰ ਪਹਿਲਾਂ ਮੈਂ ਉੱਠ ਕੇ ਢਾਈ ਵਜੇ ਇਸ਼ਨਾਨ ਕਰ ਲੈਂਦਾ ਤਾ ਆਪ।
ਹੂੰ
ਹੁਣ ਥੋੜ੍ਹਾ ਲੱਤਾਂ ਲੁੱਤਾਂ ਜੋੜ ਕੇ ਵੀ ਗਿਰ ਨਾ ਜਾਵਾਂ। ਹੁਣ ਮੈਨੂੰ ਪਾਣੀ ਬਾਲਟੀ ਦੋ ਅੰਦਰ ਹੀ ਦਿੰਦਾ, ਹੱਥ ਪੈਰ ਧੋ ਕੇ, ਮੂੰਹ ਧੋ ਕੇ ਮੈਂ ਢਾਈ ਵਜੇ ਆਪਣਾ ਆਪਣਾ ਨਿਤ ਨਿਤਨੇਮ ਕਰ ਲਈਦਾ, ਫਿਰ ਦੇਰ ਚਿਰ ਨਹਾ ਲਈਦਾ।
ਢਾਈ ਵਜੇ ਨਿਤਨੇਮ ਸ਼ੁਰੂ ਕਰ ਲੈਂਦੇ ਤੁਸੀਂ?
ਹਾਂ,
ਵਾਹ, ਫਿਰ ਤਾਂ ਤੁਸੀਂ ਬਹੁਤ ਵਧੀਆ ਹੈ, ਤੁਹਾਡੀ ਤਾਂ ਸ- ਵਾਹਿਗੁਰੂ ਦੀ ਕਿਰਪਾ ਪੂਰੀ ਤੁਹਾਡੇ ਤੇ।
ਉਹ ਤਾਂ ਹੈ ਤਾਂ ਉਸੀ ਬੰਦਾ ਕਿਆ ਕਰ ਸਕਦਾ, ਅਸੀਂ ਤੁਸੀਂ ਕਿਆ ਕਰ ਸਕਦੇ।
ਹੂੰ
ਦੇਖੋ, ਆਹ ਜਿਹੜਾ ਅੰਦਰ ਬੋਲ ਰਿਹਾ ਹੈ, ਇਹ ਉਸੀ ਦੀ ਜੋਤ ਹੈ। ਜਦ ਇਹ ਨਿਕਲ ਗਈ, ਬੰਦੇ ਦਾ ਹੱਥ ਉੱਕਣੇ ਪੈਂਦੇ, ਹੱਥ ਸਭ ਕੁਛ ਹੁੰਦਾ, ਸਿਰ ਹੁੰਦਾ, ਪੈਰ ਹੁੰਦੇ, ਪਰ ਬੋਲ ਨਹੀਂ ਸਕਦਾ, ਹੱਥ ਨਹੀਂ ਲਾ ਸਕਦਾ। ਜਦ ਇਹ ਵਿੱਚ ਚੱਲੀ ਗਈ ਚੀਜ਼, ਜਦ ਤੱਕ ਇਹ ਹੈ, ਜਦ ਤੱਕ ਜੀ ਨੱਚਦੇ ਫਿਰਦੇ।
ਹੂੰ ਹੂੰ ਅੱਛਾ, ਫਿਰ ਨਿਤਨੇਮ ਤੋਂ ਬਾਅਦ ਫਿਰ ਕਿੰਨੇ ਵਜੇ?
ਮੈਂ ਫਿਰ ਆਪਣਾ ਆਰਾਮ ਕਰਦਾ ਸ਼ਾਮ ਨੂੰ, ਫਿਰ ਆਪਣਾ ਸ਼ਾਮ ਨੂੰ ਕਰ ਲੈਂਦਾ।
ਹੂੰ
ਹੁਣ ਮੈਂ ਕੰਮ ਕਾਰ ਘੱਟ ਕਰਦਾ। ਹੁਣ ਮੈਂ ਖੇਤ ਖੂਤ ਕਦੇ ਜੇ ਕਦੇ ਜਾਵਾਂ ਤਾਂ ਮੋਟਰਸਾਈਕਲ 'ਤੇ ਚਲਾ ਜਾਂਦਾ।
ਮੋਟਰਸਾਈਕਲ ਖੁਦ ਚਲਾ ਲੈਂਦੇ ਤੁਸੀਂ?
ਨਾ ਨਾ, ਪਿੱਛੇ ਬਹਿ ਕੇ।
ਪਿੱਛੇ ਬਹਿ ਕੇ ਚੱਲ ਜਾਂਦੇ ਆ।
ਹਾਂ,
ਪਹਿਲਾਂ ਕਦ ਤੱਕ ਚਲਾਇਆ ਸਾਈਕਲ ਮੋਟਰਸਾਈਕਲ ਤੁਸੀਂ?
ਮੈਂ ਤਾਂ ਸਾਰੇ ਕੋਈ ਮਤਲਬ ਸਕੂਟਰ ਦੇ ਕੇ ਟੈਂਕ ਡੋਜ਼ਰ ਤੱਕ ਛੱਡਿਆ ਹੀ ਨਹੀਂ ਫੌਜ।
ਅੱਛਾ, ਸਕੂਟਰ ਤੋਂ ਲੈ ਕੇ ਟੈਂਕ ਡੋਜ਼ਰ ਕੋਈ ਨਹੀਂ ਛੱਡਿਆ, ਕਮਾਲ ਹੈ।
ਹਾਂ ਹਾਂ
ਅੱਛਾ, ਹੂੰ ਪੂਰੀ ਡਰਾਈਵਰੀ ਚ ਜ਼ਬਰਦਸਤ ਕੀਤੀ ਫਿਰ ਤੁਸੀਂ, ਹੈਂ?
ਹਾਂ, ਕਿਉਂਕਿ ਸਾਡਾ ਟ੍ਰੇਡ ਐਸਾ ਤਾ, ਰਿਪੇਅਰ ਤੋਂ ਬਾਅਦ ਟੈਸਟ ਕਰਨਾ ਪੈਂਦਾ ਸੀ ਉਹਨੂੰ।
ਹਾਂ, ਉਹ ਫਿਰ ਟੈਸਟ ਕਰਨ ਲਈ ਫਿਰ ਚਲਾਉਂਦੇ ਸੀਗੇ ਤੁਸੀਂ।
ਹਾਂ,
ਹੂੰ
ਜਾਂ ਕੋਈ ਨਵੀਂ ਗੱਡੀ ਨਿਕਲੀ ਹੈ, ਉਹਨੂੰ ਹਰੇਕ ਕਲਾਈਮੇਟ ਵਿੱਚ, ਹਰੇਕ ਗ੍ਰੇਡੀਐਂਟ 'ਚ, ਹਰੇਕ ਉਹਦੇ ਵਿੱਚ ਉਹਨੂੰ ਚੈੱਕ ਕਰਨਾ।
ਹੂੰ
ਹਾਂ,
ਪੈਨਸ਼ਨ ਪੁਨਸ਼ਨ ਮਿਲ ਰਹੀ ਟਾਈਮ ਤੇ ਤੁਹਾਨੂੰ?
ਹਾਂ, ਮਿਲਦੇ ਦੋ ਪੈਨਸ਼ਨ।
ਮਿਲ ਰਹੀ। ਆ ਜਿਹੜੀ ਆਰਮੀ ਦਾ ਕਾਨੂੰਨ ਬਣਾਤਾ, ਅਗਨੀਵੀਰ ਇਹ ਉਹ ਬਦਲਤਾ ਸਿਸਟਮ।
ਇਹ ਗਲਤ ਹੈ। ਚਾਰ ਸਾਲ ਨੌਕਰੀ ਕਰਕੇ ਘਰ ਆ ਕੇ ਨਾ ਇੱਧਰ ਦੇ ਨਾ ਉੱਧਰ ਦੇ।
ਹਾਂ। ਹੂੰ।
ਇਸਦਾ ਜਿਹੜਾ ਤਾਂ ਪਹਿਲਾ ਸਿਸਟਮ ਸੀ, ਉਹ ਬਹੁਤ ਵਧੀਆ ਸੀ।
ਅੱਛਾ।
ਟ੍ਰੇਨਿੰਗ ਵੀ ਹੁੰਦੀ ਸੀ, ਆਦਮੀ ਨੂੰ ਦੌ ਪਾਉ ਵੀ ਆਉਂਦੇ ਸੀ। ਹੁਣ ਚਾਰ ਸਾਲ 'ਚ ਕਿਆ ਕਰੂਗਾ ਆਦਮੀ?
ਹੂੰ।
ਸਾਲ ਡੇਢ ਸਾਲ ਤਾਂ ਉਹਨਾਂ ਦਾ ਟ੍ਰੇਨਿੰਗ 'ਚ ਨਿਕਲ ਜਾਂਦਾ।
ਹੂੰ।
ਫਿਰ ਇੱਕ ਅੱਧੀ ਯੂਨਿਟ ਹੋਈ, ਇੱਧਰ ਉੱਧਰ ਹੋਈ, ਚੱਲ ਉਹ ਨੁਕਸਾਨ ਜ਼ਿਆਦਾ ਹੁੰਦਾ ਆਦਮੀ ਦਾ। ਹੁਣ
ਹੂੰ।
ਜਿੰਨਾ ਤੁਸੀਂ ਟ੍ਰੇਨਿੰਗ ਦੇ ਵਿੱਚ ਮਿਹਨਤ ਕਰੋਗੇ, ਪਸੀਨਾ ਬਹਾਓਗੇ, ਉਹਨਾਂ ਉਹਨਾਂ ਹੀ ਤੁਹਾਡੀ ਲੜਾਈ ਦੇ ਵਿੱਚ ਤੁਹਾਡਾ ਖੂਨ ਬਚੂਗਾ।
ਹੂੰ। ਹੂੰ। ਹਾਂ। ਬਾਪੂ ਜੀ, ਹੁਣ ਕੋਈ ਗੱਲ ਕਰੀਏ ਬਚਪਨ ਦੀ, ਤੁਹਾਡੇ ਦੋਸਤਾਂ ਮਿੱਤਰਾਂ ਦੀ ਬਚਪਨ ਦੀ, ਤੁਹਾਡੇ ਮਾਤਾ ਪਿਤਾ ਬਚਪਨ 'ਚ ਤੁਹਾਨੂੰ ਕਿੱਦਾਂ ਭੇਜਦੇ ਸੀ ਸਕੂਲ?
ਹੂੰ। ਦੇਖੋ, ਸਾਡੇ ਸਾਡੇ ਟਾਈਮ 'ਚ ਤਾਂ ਬਹੁਤ ਸਾਦੀ ਜ਼ਿੰਦਗੀ ਸੀ।
ਅੱਛਾ।
ਕ ਕੱਛਾ ਪਾਇਆ ਹੁੰਦਾ ਸੀ, ਝੱਗਾ ਪਾਇਆ ਹੁੰਦਾ ਸੀ।
ਅੱਛਾ।
ਰੋਟੀ ਹੁਣ ਤਾਂ ਟਿਫਨ ਹੋਏ, ਬ ਬ ਬੋਤਲਾਂ ਬੋਤਲਾਂ ਸਾਫੇ ਦੇ ਲੜ ਬੰਨ੍ਹ ਕੇ ਇੱਥੇ ਸੁੱਟ ਲੈਣੀ ਰੋਟੀ, ਬਿਰਧ ਰਸਤੇ ਸੋਹਣੀ ਉੱਥੇ ਜਾ ਕੇ ਖਾ ਲੈਣੀ।
ਅੱਛਾ। ਹੂੰ।
ਮੈਂ ਆਪਣਾ ਦੱਸਾਂ, ਪੈਂਟ ਔਰ ਪੈਨ ਮੈਂ ਦਸਵੀਂ 'ਤੇ ਜਾ ਕੇ ਬਾਅਦ ਫੌਜ 'ਚ ਲਿਆ, ਵੈਸੇ ਤਾਂ ਪਜਾਮੇ 'ਚ ਰਹੇ।
ਪਜਾਮੇ 'ਚ ਰਹੇ, ਪੈਂਟ ਬਾਅਦ 'ਚ ਤੇ ਲਈ, ਦਸਵੀਂ ਤੇ ਬਾਅਦ 'ਚ ਤੇ।
ਹਾਂ,
ਹੂੰ, ਕਮਾਲ ਹੈ।
ਆਪਾਂ ਉਹ ਫਿਰ ਇੱਕ ਹੋਰ ਵੀ ਗੱਲ ਹੈ, ਫੌਜ 'ਚ ਆ ਕੇ ਮੈਂ ਛੱਡ ਵੀ ਦਿੱਤੀ, ਹੁਣ ਮੈਂ ਪਜਾਮੇ ਹੀ ਪਾਉਂਦਾ।
ਹੂੰ। ਹੂੰ, ਨਹੀਂ, ਉਹ ਤੋਂ ਬਾਅਦ ਫੇਰ ਛੱਡਤੀ ਤੁਸੀਂ ਪਜਾਮੇ ਹੀ ਪਾਉਂਦੇ। ਠੀਕ ਹੈ। ਅੱਛਾ, ਫਿਰ ਉਹ ਤਿਆਰ ਕਰਾ ਕੇ ਦਾਦੀ ਜਾਂ ਤੁਹਾਡੀ ਮਾਤਾ ਜੀ ਛੱਡਣ ਜਾਂਦੇ ਸੀ ਸਕੂਲ, ਕਿਸ ਤਰ੍ਹਾਂ?
ਨਾ ਨਾ, ਅਸੀਂ ਆਪੇ ਚਲੇ ਜਾਂਦੇ ਤੇ।
ਆਪੇ ਚਲੇ ਜਾਂਦੇ ਸੀਗੇ।
ਹਾਂ, ਆ ਹਿਰਦਾ ਬਟਾ ਹੈ ਟੋਬੇ ਵਿੱਚ ਹੈ, ਆਪੇ ਬਖਾਲੀ ਦੂਰ ਨਹੀਂ।
ਨਾਲੇ ਹੈ। ਹਾਂ। ਹੂੰ।
ਫਿਰ ਬੜੇ ਹੁੰਦੇ ਗਏ, ਨਾਲੇ ਰਾਮ ਪੜ੍ਹੇ, ਫਿਰ ਕਰਾਲੀ ਤੱਕ ਹੀ ਨਾ ਜਾਣਾ ਤਾਂ ਕਰਾਲੀ ਤੱਕ ਸੀ।
ਹੂੰ। ਤੁਹਾਡੇ ਮਾਸਟਰਾਂ ਦੇ ਨਾਂ ਯਾਦ ਹੈ ਤੁਹਾਨੂੰ?
ਹਾਂਜੀ, ਪਹਿ ਪਹਿਲਾ ਸਾਡੇ ਪਹਿਲਾ ਮਾਸਟਰ ਬਾਲਕ ਰਾਮ ਹੁੰਦਾ ਸੀ ਇੱਥੇ ਸਿਆਲਵੇ ਮਾਜਰੀ ਦਾ।
ਦੱਸੋ। ਅੱਛਾ।
ਹਾਂਜੀ, ਫਿਰ ਇੱਕ ਬਾਬੂ ਰਾਮ ਆਇਆ, ਫਿਰ ਬਰਖਾਲੀ ਭਗਵਾਨ ਦਾਸ ਸੀਗਾ, ਹੈਡ ਮਾਸਟਰ ਸੀ ਪਰਸਰਾਮ, ਅੱਛਾ ਅਬਦੁਲਜੀਤ ਸੀ।
ਅੱਛਾ। ਜੀ। ਹੂੰ। ਅੱਛਾ, ਮੁਸਲਮਾਨ ਮਾਸਟਰ ਵੀ ਸੀਗੇ।
ਹਾਂ, ਉਦੋਂ ਮੁਸਲਮਾਨ ਵੀ ਸੀ, ਬਾਬੂ ਰਾਮ ਸੀ।
ਹਾਂ। ਅੱਛਾ।
ਹਾਂ, ਇਹ ਮਾਸਟਰ ਸੀ। ਫਿਰ ਜਿਹੜਾ ਪ੍ਰਾਈਵੇਟ ਸਕੂਲ ਦੇ ਉਹਦੇ 'ਚ ਗਰਜਾ ਸਿੰਘ ਸੀ, ਅਮਰਨਾਥ ਸੀ, ਵਾਸਦੇਵ ਸੀ, ਜੋਗਿੰਦਰ ਸਿੰਘ ਸੀ।
ਹੂੰ। ਹੂੰ। ਹੂੰ।
ਕਰਾਲੀ ਕਰਾਲੀ ਖਾਲਸਾ ਸਕੂਲ ਵਿੱਚ ਪ੍ਰਿੰਸੀਪਲ ਨਾਨਕ ਸਿੰਘ ਸੀ, ਸੈਕਿੰਡ ਮਾਸਟਰ ਧਰਮ ਸਿੰਘ ਸੀ। ਸਾਨੂੰ ਇੰਗਲਿਸ਼ ਚੌਧਰੀ ਹੁੰਦਾ ਸੀ ਮਾਜਰੀ ਦਾ, ਉਹ ਪੜ੍ਹਾਈ ਕਰਦਾ ਤਾ। ਜੋਖਰ ਵੀ ਸਾਨੂੰ ਰਜਿੰਦਰ ਸਿੰਘ ਪਾਕਿਸਤਾਨ ਤੋਂ ਆਇਆ ਤਾ, ਉਹ ਪੜ੍ਹਾਈ ਕਰਦਾ ਤਾ।
ਤੁਹਾਨੂੰ ਤਾਂ ਸਾਰੇ ਮਾਸਟਰਾਂ ਦੇ ਨਾਂ ਯਾਦ ਹੈ।
ਹਾਂਜੀ, ਹਰ ਹਰ ਨਹੀਂ ਯਾਦ ਹੈ।
ਬਿਲਕੁਲ। ਚੁਰਾਨਵੇਂ ਸਾਲ ਦੇ ਵਿੱਚ ਸਾਰੇ ਮਾਸਟਰਾਂ ਦੇ ਨਾਂ ਯਾਦ ਹੋਣੇ ਬਹੁਤ ਵੱਡੀ ਗੱਲ ਹੈ ਬਾਪੂ ਜੀ, ਸਲੂਟ ਬਣਦਾ ਤੁਹਾਨੂੰ। ਬਹੁਤ ਵਧੀਆ ਲੱਗੀ ਇਹ ਗੱਲ।
ਠੀਕ ਹੈ,
ਕੱਲੇ ਕੱਲੇ ਮਾਸਟਰ ਮੜੰਗੇ ਵੀ ਯਾਦ ਹੋਣਗੇ ਤੁਹਾਨੂੰ।
ਬਿਲਕੁਲ ਬਿਲਕੁਲ।
ਇਹ ਸਕੂਲ
ਕਾਕਾ ਉਹਨਾਂ ਨੇ ਸਾਨੂੰ ਕਿਆ ਗੱਲ ਕਹੀ, ਉਹ ਵੀ ਯਾਦ ਹੈ।
ਦੱਸੋ ਕੋਈ ਗੱਲ ਵਧੀਆ।
ਹੁਣ ਦੇਖੋ, ਜਦ ਇਮਤਿਹਾਨ ਹੋਣ ਲੱਗਿਆ ਦਸਵੀਂ ਦਾ, ਦੇਖੋ ਉਦੋਂ ਸਟੈਂਡਰਡ ਕਿਆ ਸੀ।
ਹਾਂ
ਜੋਗ੍ਰਾਫੀ ਵਿੱਚ ਇੱਕ ਨਕਸ਼ਾ ਭਰਨਾ ਹੁੰਦਾ, ਉਹਦੇ ਵਿੱਚ ਇੱਕ ਸਟੂਡੈਂਟ ਖੜ੍ਹਾ ਹੋ ਗਿਆ।
ਹਾਂ ਹਾਂ। ਹੂੰ
ਉਹੀ ਮਾਸਟਰ ਅੰਦਰ ਸੀ, ਜਿਹੜਾ ਸਬਜੈਕਟ ਦਾ ਮਾਸਟਰ ਸੀ, ਉਹ ਅੰਦਰ ਸੁਪਰਵਾਈਜ਼ਰ ਸੀ।
ਹੂੰ
ਉਹਨੇ ਕਿਹਾ ਵੀ ਸ਼ਾਇਦ ਆਪਣਾ ਮਾਸਟਰ ਦੱਸ ਦੂਗਾ। ਉਹਨਾਂ ਵੱਟ ਕੇ ਇੱਕ ਸਪੇਡ ਮੂੰਹ ਪਰ ਮਾਰਿਆ, ਕਹਿੰਦਾ, "Time has gone to ask the questions."
ਹੂੰ
ਹੁਣ ਇਹ ਸਮਾਂ ਨਹੀਂ ਹੈ ਪਹਿਲਾਂ ਦਾ। ਯਾਨੀ ਉਦੋਂ ਤਾਂ ਇੱਕ ਇੰਨਾ ਵੀ ਨਹੀਂ ਦੱਸਦੇ।
ਹੂੰ।
ਥੋੜ੍ਹਾ ਬਹੁਤ ਥੋੜ੍ਹੀ ਸਿਆਹੀ ਬਦਲ ਗਈ, ਤੁਹਾਨੂੰ ਜੇ ਕਿਸੇ ਨੇ ਫੜਿਆ ਨਹੀਂ ਫੜਿਆ, ਤੁਹਾਡੀ ਜੇਬ ਵਿੱਚ ਜਿਹੜੀ ਉੱਥੇ ਸਿਆਹੀ ਉੱਥੀ ਅੰਦਰ ਇਸ਼ੂ ਹੁੰਦੀ ਸੀ।
ਅੱਛਾ।
ਆਪਣੇ ਹਿਸਾਬ ਨਹੀਂ ਚੀਜ਼ ਜਾਂਦੇ।
ਹੂੰ।
ਜੇ ਉਹ ਸਿਆਹੀ ਬਦਲੀ ਹੋਈ ਹੈ, ਤੁਹਾਡੇ ਕੋਲ ਕੇਸ ਬਣ ਜਾਂਦਾ।
ਅੱਛਾ, ਜੇ ਪੇਪਰ 'ਚ ਸ਼ਾਹੀ ਬਦਲੀ ਤਾਂ ਕੇਸ ਬਣ ਜਾਊਗਾ।
ਹਾਂ
ਹੂੰ। ਅੱਛਾ, ਉੱਥੇ ਇਸ਼ੂ ਹੋਣੀ ਉਹੀ ਭਰਨੀ ਚਾਹੀਦੀ ਪੈਨ 'ਚ।
ਹਾਂ, ਉਹ ਸਵੇਰ ਹੀ ਉੱਪਰ ਉਹੀ ਮਤਲਬ ਚਪ ਚਪਟਾਸੀ ਹੈ ਨਾ, ਜਿਹੜੇ ਉਹ ਡਰੈਸ 'ਚ ਬਣੀ ਹੁੰਦੀ ਹੈਗਾ, ਉਹਦੀ ਸਵੇਰੇ ਸਾਰਿਆਂ ਨੂੰ ਪਾ ਜਾਂਦਾ ਸੀ ਭਾਈ।
ਹਾਂ ਹਾਂ। ਹੂੰ। ਉਹ ਸਾਰਿਆਂ ਨੂੰ ਪਾ ਜਾਂਦਾ ਸੀਗਾ। ਠੀਕ ਹੈ। ਹੁਣ ਤਾਂ ਬਾਲ ਪੈਨ ਯੂਜ਼ ਹੁੰਦੇ ਆ।
ਹੁਣ ਤਾਂ ਬਣਾ ਕੇ ਸਾਰੀਆਂ ਚੀਜ਼ਾਂ, ਹੁਣ ਤਾਂ ਮੋਬਾਈਲ ਵੀ ਲੱਗੇ ਗੁਪਤੀ ਹੁਣ।
ਹਾਂ ਹਾਂ, ਉਹ ਸਰਕਾਰ ਦੇ ਰਹੀ ਹੈ ਵੀ ਮੋਬਾਈਲ ਤੋਂ ਪੜ੍ਹੋ। ਹੈ ਜੀ।
ਹਾਂਜੀ,
ਹੂੰ, ਨਹੀਂ ਠੀਕ ਹੈ। ਅੱਛਾ ਬਾਪੂ ਜੀ, ਆਪਣੇ ਦੋਸਤਾਂ ਮਿੱਤਰਾਂ ਦੇ ਨਾਂ ਦੱਸੋ ਜਰਾ ਜਿਹੜੇ ਸਕੂਲਾਂ 'ਚ ਸੀਗੇ ਤੁਹਾਡੇ।
ਸਕੂਲਾਂ 'ਚ ਦੇਖੋ ਜੀ,
ਸਾਰੇ ਦੇ ਨਾਂ ਗਿਣਾ ਦੇਣੇ, ਛੱਡਣਾ ਕੋਈ ਨਹੀਂ ਅੱਜ, ਕੋਈ ਨਹੀਂ ਛੱਡਣਾ ਬਸ।
ਇੱਕ ਅਬਦੁਲ ਜੀਤ ਹੁੰਦਾ ਸੀ ਭੱਦਰ ਦਾ, ਇਹ ਪਾਕਿਸਤਾਨ ਚਲੇ ਗਿਆ।
ਅੱਛਾ, ਯਾਦ ਹੈ ਤੁਹਾਨੂੰ?
ਅੱਛਾ, ਇੱਕ ਗਾਮ ਗਾਮਾ ਹੁੰਦਾ ਸੀ ਨਾ ਪਰੇ ਦਾ, ਇਹ ਵੀ ਭੱਦਰ ਚਲੇ ਗਿਆ ਨਾ, ਉੱਚਾ ਪਾਕਿਸਤਾਨ ਚਲੇ ਗਿਆ।
ਅੱਛਾ। ਹੂੰ। ਪਾਕਿਸਤਾਨ ਚਲਾ ਗਿਆ। ਹੂੰ।
ਅੱਛਾ, ਬਾਕੀ ਹੋਰ ਇਹ ਮੁਸਲਮਾਨਾਂ 'ਚ ਆਏ ਸੀ ਸਾਡੇ।
ਹਾਂ
ਬਾਕੀ ਹੋਰ ਮਦਵਾੜੇ ਦੇ ਮੰਦਰ ਸੀ ਜਿਹੜੇ ਸਾਡੇ ਨਾਲ ਕਰਾਲੀ ਦੇ, ਉਹ ਪੜ੍ਹਦੇ ਸੀ।
ਹਾਂ।
ਸੰਤੋਖ ਸੀ, ਰਾਮ ਸਿੰਘ ਸੀ, ਸੁੱਚਾ ਸੀ, ਹੈਂ। ਅੱਛਾ, ਇੱਕ ਪਿਆਰਾ ਦਾ, ਮਤਲਬ ਸਾਰੇ ਵੀ ਆ ਜਾਓ।
ਕਮਾਲ ਹੈ।
ਅਸੀਂ ਉੱਥੇ ਦੇ ਕਰਾਲੀ 'ਤੇ ਇੱਕ ਰਾਤ ਨੂੰ ਕਢੂਏ ਵੀ ਦੇਖਣ ਗਏ ਰਾਤ ਨੂੰ। ਸਾਡੇ ਤੇ ਦੋਸਤ ਕਢਾਏ ਕਢੂਏ ਪੜ੍ਹਦੇ ਸੀ ਨਾ, ਕਹਿੰਦੇ ਚਲੋ ਅੱਜ ਤੁਹਾਨੂੰ ਰਾਤ ਨੂੰ ਰਾਮਲੀਲਾ ਦਿਖਾਉਣੀ ਹੈ।
ਅੱਛਾ, ਰਾਮਲੀਲਾ ਦਿਖਾਉਣੀ ਹੈ।
ਹਾਂ ਜੀ, ਰਾਤ ਨੂੰ ਉੱਥੇ ਗਏ, ਉਹਨਾਂ ਕੋਲ ਰਹੇ, ਦੂਏ ਦਿਨ ਫੇਰ ਸਕੂਲ ਜਾ ਗਏ।
ਹੂੰ। ਅੱਛਾ, ਰਾਤ ਨੂੰ ਰਾਮਲੀਲਾ ਉੱਥੇ ਦੇਖੀ ਘੜੂਏ ਤੇ ਦੂਏ ਦਿਨ ਫੇਰ ਆ ਗਏ ਇੱਥੇ।
ਹਾਂ ਹਾਂ, ਕਰਾਲੀ।
ਹੂੰ। ਲਓ ਜੀ, ਜਿਹੜੇ ਮਾਸਟਰ ਕੇਹਰ ਸਿੰਘ ਜੀ ਕੋਲ ਪੜ੍ਹੇ ਨੇ ਜੀ ਔਰ ਜਿਹੜੇ ਇਹਨਾਂ ਨੂੰ ਜਾਣਦੇ ਨੇ, ਜਰੂਰ ਕਮੈਂਟ ਕਰਿਓ ਜੀ। ਦੇਖੋ, ਤੁਹਾਡੇ ਅਧਿਆਪਕ ਨੇ ਬੜੇ ਸਾਲ ਜਿਹੜੇ ਇਹਨਾਂ ਨੇ ਬਤੌਰ ਟੀਚਰ ਰੋਲ ਅਦਾ ਕੀਤਾ। ਟੀਚਰ ਤਾਂ ਟੀਚਰ ਹੈ ਜੀ, ਟੀਚਰ ਦਾ ਵੱਡਾ ਰੋਲ ਹੁੰਦਾ ਜੀ। ਤੇ ਸਰਦਾਰ ਕੇਹਰ ਸਿੰਘ ਦੀ ਇਸ ਸਮੇਂ ਚੁਰਾਨਵੇਂ ਸਾਲ ਦੀ ਉਮਰ ਹੈ ਤੇ ਆਰਮੀ ਦੇ ਨਾਲ ਵੀ ਇਹਨਾਂ ਦੀ ਬੈਕਗਰਾਉਂਡ ਹੈਗੀ ਹੈ, ਕਿਸਾਨੀ ਨਾਲ ਜੁੜੇ ਹੋਏ ਹੈ, ਬਹੁਤ ਵਧੀਆ ਸਿਹਤਯਾਬ ਹੈ। ਸਵੇਰੇ ਢਾਈ ਵਜੇ ਉੱਠ ਜਾਂਦੇ ਨੇ ਜੀ ਔਰ ਤੇ ਨਿਤਨੇਮੀ ਨੇ ਇਹ ਹੈ ਅਸਲ ਗੱਲ ਜੀ, ਸਾਡੇ ਅਸਲੀ ਹੀਰੋ, ਪੰਜਾਬ ਦੀ ਵਿਰਾਸਤ ਦੇ ਪਹਿਰੇਦਾਰ ਇਹ ਜਿਹੜੇ ਬਜ਼ੁਰਗ ਹੈ, ਇਹਨਾਂ ਦੇ ਨਾਲ ਅਸੀਂ ਗੱਲਾਂ ਬਾਤਾਂ ਕਰਦੇ ਹੁੰਦੇ ਆ। ਦੇਖੋ, ਜਦੋਂ ਅਸੀਂ ਗੱਲਾਂ ਬਾਤਾਂ ਕਰਦੇ, ਕੋਈ ਗੱਲ ਐਸੀ ਰਹਿ ਜਾਂਦੀ ਹੈ ਜਿਹੜੀ ਅਸੀਂ ਨਹੀਂ ਪੁੱਛ ਪਾਉਂਦੇ, ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ, ਕਮੈਂਟ ਕਰੋ ਤੇ ਤੁਹਾਨੂੰ ਕਮੈਂਟ ਦਾ ਜਵਾਬ ਵੀ ਮਿਲੇਗਾ।
ਪੈਂਹਠ ਦੀ ਲੜਾਈ ਅਸੀਂ ਇਹਦੇ 'ਚ ਮਤਲਬ ਚਸੂੜ ਸੈਕਟਰ 'ਚ ਲੜੀ ਹੈ।
ਪੈਂਹਠ ਦੀ ਲੜਾਈ ਤੁਸੀਂ ਕਸੂਰ ਸੈਕਟਰ ਤੋਂ ਲੜੀ ਹੈ?
ਹਾਂ, ਪੈਂਹਠ ਦੀ ਲੜਾਈ, ਇਕਹੱਤਰ ਦੀ ਲੜਾਈ 'ਚ ਮੈਂ ਉੜੀ ਸੀਗਾ।
ਕਿੱਥੇ ਸੀ? ਉੜੀ।
ਉੜੀ ਜਿਹੜੇ ਐਨ ਸਾਹਮਣੇ ਪੋਸਟ ਸੀ ਉਹਨਾਂ ਦੀ।
ਹੂੰ। ਅੱਛਾ।
ਹਾਂ, ਇੱਧਰ ਪਾਸ ਸਾਡੀ ਪਹਾੜੀ ਸੀ, ਉੱਧਰ ਉਹਨਾਂ ਦੀ ਸੀ। ਮੈਂ ਮੈਂ ਈ ਐਮ ਈ 'ਚ ਸੀ, ਪਰ ਸਾਡਾ ਜਿਹੜਾ ਉਹ ਅਸੀਂ ਰੈਜੀਮੈਂਟ ਸੀ, ਉਹ ਫੀਲਡ ਰੈਜੀਮੈਂਟ ਸੀ ਤੋਪਖਾਨੇ ਦੀ।
ਹੂੰ।
ਸਾਡੀ ਡਿਟੈਚਮੈਂਟ ਈ ਐਮ ਈ ਦੀ ਉਹਨਾਂ ਦੇ ਨਾਲ ਅਟੈਚ ਸੀ, ਕਿਉਂਕਿ ਉਹਨਾਂ ਦੀ ਕੋਈ ਗਨ ਖਰਾਬ ਹੋ ਜਾਏ, ਉਹਨਾਂ ਦਾ ਵਹੀਕਲ ਖਰਾਬ ਹੋ ਜਾਏ, ਕੋਈ ਕੋਈ ਉਹ ਸਾਨੂੰ ਪੜਨਾ ਪੈਂਦਾ।
ਲਓ ਜੀ, ਬਾਪੂ ਜੀ ਦੇ ਨਾਲ ਗੱਲਾਂ ਬਾਤਾਂ ਕਰਕੇ, ਸਰਦਾਰ ਕੇਹਰ ਸਿੰਘ ਜੀ ਦੇ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਚੰਗਾ ਲੱਗਿਆ ਜੀ। ਪੰਜਾਬੀ ਵਿਰਸੇ ਤੇ ਵਿਰਾਸਤ ਨਾਲ ਸੰਬੰਧਿਤ ਅਸੀਂ ਗੱਲਾਂ ਬਾਤਾਂ ਕਰਦੇ ਹਾਂ। ਦੇਖੋ, ਪੂਰੀ ਇੱਕ ਨਹੀਂ, ਦੋ ਤਿੰਨ ਸਦੀਆਂ ਪਿੱਛੇ ਚਲੇ ਗਏ ਜੀ ਅਸੀਂ ਇਸ ਗੱਲਬਾਤ ਦੇ ਵਿੱਚ ਜੀ। ਜਰੂਰ ਕਰਿਓ ਜੀ ਕਮੈਂਟ ਜੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸ਼ੁਕਰੀਆ ਜੀ ਬਾਪੂ ਜੀ, ਧੰਨਵਾਦ ਜੀ।